ਅੰਕਲ ਇੱਧਰ ਆ ਸੂਰਜ ਦੇਵਤਾ, ਇੱਧਰ ਨੂੰ ਕਹਿ ਸ਼ਕਤੀ ਦੇ ਦੇ। ਵਾਹ ਮਹਾਰਾਜ, ਭਰ ਦੇ ਟੈਂਕ ਅੰਕਲ ਕਹਿੰਦਾ। ਅੰਕਲ ਕਹਿੰਦਾ ਹਨੇਰਾ ਆ ਗਿਆ। ਕਿੰਨੇ ਮਿੰਟ ਅੰਕਲ?
ਓਏ ਮਹਾਰਾਜ, ਦਸ ਮਿੰਟ ਦੇ ਦੇਵੇ ਬਾਬਾ ਸੱਚੇ ਪਾਤਸ਼ਾਹ, ਹੇ ਸੂਰਜ ਦੇਵਤਾ। ਦਸ ਮਿੰਟ ਦੇਖਤਾ ਸੀ ਤੂਫਾਨ ਕਹੇ ਜਿਹਾ ਚੜਿਆ।
ਦਸ ਮਿੰਟ ਬਾਈ। ਆਹ ਸਾਈਡ ਤੇ ਮੌਸਮ ਜਮੀ ਕਾਲਾ ਹੋ ਗਿਆ।
ਇੱਕ ਉਹ ਮਾਰਲੇ ਡੇਢ ਬੰਬੂ ਹੋਇਆ ਦੋ ਕਿੱਲਿਆਂ ਚੋਂ।
ਹੈਂ, ਪੈ ਸਕਦਾ?
ਇਹ ਪੈ ਸਕਦਾ ਬਾਈ, ਇਹ ਪੈ ਸਕਦਾ ਹੈ। ਕਾਲਾ ਨਾ ਜ਼ਿਆਦਾ ਸਾਲਾ ਬੱਦਲ।
ਉਹ ਬਾਲ ਝਾੜੇ ਨਹੀਂ ਨਿਕਲਿਆ, ਉਹ ਰੱਬਾ।
ਹਾਂ, ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਮੰਡ ਏਰੀਏ 'ਚ ਕਣਕ ਵੱਢਣ ਆਏ ਆ। ਹਾਂ, ਲਾਸਟ ਪੂਰ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਲਾਸਟ ਕਣਕ ਆਈ ਆਪਣੀ, ਉਧਰ ਆਪਣੀ ਨਿਬੜ ਗਈ ਤੇ ਤੂੜੀ ਵੀ ਨਿਬੜ ਗਈ।
ਜੱਗਾ ਕਹਿੰਦੇ ਨੱਬੇ ਪਰ ਆਇਆ ਹੈ।
ਕਾਲੇ ਦਾ ਫੋਨ ਆਇਆ, ਕਹਿੰਦਾ ਮਸ਼ੀਨ ਤੇਰੇ ਖੇਤ 'ਚ ਖੜੀ ਆ।
ਹਾਂ
ਮੈਂ ਬਿੱਲੇ ਗਿਆ ਉਹਦਾ ਮੂਲੀ ਦੀ ਕਣਕ ਸਿੱਟਣ, ਜਦ ਮੈਂ ਆਇਆ ਚੌਂਤੇ ਭਜਾ ਕੇ ਮਸ਼ੀਨ ਮੈਨੂੰ ਮੂਹਰੇ ਮਿਲੀ, ਤਾਂ ਇਹਨਾਂ ਦੇ ਸਾਈਡ ਲੈ ਕੇ ਮੈਂ ਆਇਆ।
ਹਾਂ, ਇਹ ਕੱਟਿਆ ਰਸਤੇ 'ਚ।
ਕਿਹਾ ਬਹੁਤ ਜ਼ੋਰ ਪਾਇਆ, ਮੰਨ ਗਿਆ। ਕਹਿੰਦਾ ਟਾਈਮ ਨਹੀਂ, ਮੈਂ ਆਇਆ ਨਾ ਕਰ ਯਾਰ, ਸਾਜਰੇ ਵੱਢ, ਚਾਰ ਦਿਨ ਦਾ ਹੋ ਗਏ।
ਨਾ ਨਾ, ਐ ਤਾਂ ਬਾਈ ਕਾਲਾ ਬਾਈ ਮੱਦਰ ਕਰ ਦਿੰਦਾ।
ਹਾਂ,
ਬੱਲੇ ਬੱਲੇ, ਮਸ਼ੀਨ ਕਿਹੜੀ ਸੀ, ਸਾਈਡੇ ਹੋਇਆ ਆਪਾਂ ਤੁਰ ਕੇ ਹੀ ਲੰਘੇ।
ਲਾਈਟਾਂ ਮਾਰਦਾ ਹੌਲੀ ਹੌਲੀ।
ਓ ਭਾਈ ਓਏ, ਫੱਟੜ ਆ ਇਹ। ਉਹ ਚੀਨੇ, ਉਹ ਉਰੇ ਨੂੰ ਲੰਘ ਜੂਗੀ ਆ, ਖੇਤ ਗਿੱਲਾ ਏ। ਅੰਗਰੇਜ਼ ਆਇਆ ਚੀਨੇ ਬਾਈ, ਕੀ ਹਾਲ ਹੈ? ਹੋਰ ਵੈਨ ਜੱਗੇ ਹਵਾ ਕਿੰਨੀ ਲੱਗਦੀ ਹੈ।
ਫੀਲਿੰਗ ਕਿੱਡੀ ਆਉਂਦੀ ਆ, ਸੂਚੀ ਕਿੱਡੀ ਆ।
ਹਾਂ, ਲਓ ਜੀ ਬਾਈ, ਕਟਰਵਾਲ ਲੱਗੇ ਪਾਉਣ, ਮਸ਼ੀਨ ਪਹੁੰਚ ਗਈ ਖੇਤ ਮਾ। ਮੈਂ ਜੱਗਾ ਵੀ ਉੱਪਰੇ ਚੜ ਕੇ ਆਏ ਬਾਈ ਇਹਦੇ। ਬਾਕੀ ਚੀਨਾ ਬੈਲੈਂਸ ਕਰਨ ਲੱਗਿਆ ਬਾਈ ਉੱਪਰ ਥੱਲੇ ਦਾ। ਬਾਈ ਕਈ ਵਾਰ ਰਸਤੇ ਇਹੋ ਜਿਹੇ ਹੁੰਦੇ, ਤਾਰ ਕੇ ਲੈ ਕੇ ਆਉਣਾ ਪੈਂਦਾ, ਕਈ ਵਾਰ ਲੱਗੇ ਲਗਾਏ ਵੀ ਆ ਜਾਂਦਾ ਕਟਰਵਾਲ ਜਾ ਇਹ। ਲਓ ਜੀ ਬਾਈ, ਆਹ ਸਾਈਡ ਅੱਠ ਸੌ ਛੱਬੀ। ਹਾਂਜੀ ਅੰਕਲ, ਇਹ ਵੀ ਠੀਕ ਹੈ ਜੀ।
ਸਤਿ ਸ੍ਰੀ ਅਕਾਲ ਜੀ। ਇਹ ਬੀਜ ਠੀਕ ਹੈ ਜੀ। ਚਲੋ ਬੀਜ ਤਾਂ ਉਹ ਵੀ ਠੀਕ ਆ, ਬਾਕੀ ਹੁਣ ਦੇਖੋ ਇਹ ਕਿਆ ਕਰਦੇ।
ਅੰਕਲ ਅੱਜ ਕਿੰਨੇ ਵੱਢਣੇ ਆਪਾਂ ਨੇ?
ਅੱਜ ਦੋ ਕਿੱਲੇ ਵੱਢਣੇ ਜੀ, ਦੋ ਕਿੱਲੇ ਵੱਢ ਦੇਣੇ, ਬਾਕੀ ਗੰਨਾ ਲਾਤਾ ਜੀ।
ਇਹ ਦੋ ਕਿੱਲੇ ਵੱਢ ਦੇਣੇ ਆ, ਬਾਕੀ ਗੰਨਾ ਲਾਤਾ। ਗੰਨੇ ਦੀ ਮੌਜ ਹੈਗੀ ਆ।
ਗੰਨਾ ਉੱਥੇ ਥੱਲੇ ਪਾਣੀਓ ਖੜੀ ਜਾਂਦਾ ਆ ਵੀ ਕਣਕ ਪਾਣੀ ਨੇ ਮਾਰਦੀ, ਪਾਣੀ ਖੜ ਗਿਆ ਇਹਦੇ 'ਚ।
ਕਟਰ ਪਾਉਣ ਲੱਗੇ ਜੀ।
ਕੱਟ ਪਾਉਣ ਲੱਗੇ ਆ।
ਧਰਤੀ ਆ ਸਾਲੀ ਬਹੁਤ
ਆ ਬਾਈ ਸਾਈਡ ਵੀ ਮੰਡ 'ਚ ਬਹੁਤ ਕਣਕ ਖੜੀ ਹਲੇ, ਇੰਨਾ ਕੰਮ ਮੰਡ ਵੱਢ ਨਹੀਂ ਹੋਇਆ ਏਰੀਆ ਅੰਕਲ।
ਬਹੁਤ। ਨਹੀਂ ਅਜੇ ਤੋਰਾ ਹੀ ਤੋਰਿਆ ਯਾਰ ਰੱਬ, ਮੌਸਮ ਹੀ ਨਹੀਂ ਲੱਗਦਾ ਯਾਰ, ਇੱਕ ਦਿਨ ਲੱਗਦਾ ਜਦੇ ਫੇਰ ਕੰਮ ਖਰਾਬ ਹੋ ਜਾਂਦਾ, ਪਤਾ ਨਹੀਂ ਕਿਆ ਗੱਲ ਹੋ ਗਈ ਰੱਬ।
ਆਹ ਸਾਈਡ ਨੂੰ ਦੇਖ ਲਓ ਬਾਈ, ਅੱਜ ਫੇਰ ਖਰਾਬ ਜਾ, ਫੇਰ ਬੱਦਲਵਾਈ ਜੀ ਹੋ ਗਈ ਬਾਈ। ਹੁਣ
ਅੱਜ ਲੱਗ ਦੱਸਿਆ ਵਾ ਥੋੜਾ ਜਿਹਾ
ਅੱਜ ਵਿਹਲੇ ਹੋ ਜੂਗਾ ਕਿ ਰਹਿ ਜੂਗਾ ਮਾੜਾ ਮੋਟਾ?
ਨਾ ਹੋ ਜਾਣਾ ਜੀ, ਮਹਾਰਾਜ ਸੁੱਖ ਰੱਖੇ ਚੱਲ ਪਣਾ ਕੰਮ।
ਤੂੜੀ ਰਹਿਣੀ।
ਤੂੜੀ ਤਾਂ ਬਣਾ ਦੇਣੀ ਕੱਲ ਪਰਸੋਂ ਨੂੰ ਫੇਰ, ਤੂੜੀ ਤਾਂ ਨਹੀਂ ਯਾਰ, ਚਾਰ ਮਣ ਦਾਣੇ ਆ ਜਾਣ ਉਹੀ ਠੀਕ ਆ।
ਅੱਛਾ ਲੈ ਆ ਜਾ ਭਾਈ ਆ ਜਾ।
ਰਾਤ ਜੱਗੇ ਨੇ ਕਿਆ ਕਰਿਆ ਉੱਥੇ?
ਆ ਆਹੀ ਆ ਜੀ, ਆਹੀ ਹੈ। ਆ ਘਰ ਰਗੜ ਕੇ ਵੱਢਣੀ ਆ, ਗੁੱਜੇ ਰਗੜ ਕੇ ਵੱਜਣੇ ਆ। ਲਾਰੇ ਬਾਈ ਦਾਣੇ ਵਾਲਾ ਬੰਬੂ ਆ। ਅੰਕਲ ਇੱਧਰ ਆ ਸੂਰਜ ਦੇਵਤਾ, ਇੱਧਰ ਨੂੰ ਕਹਿ ਸ਼ਕਤੀ ਦੇ ਦੇ। ਵਾਹ ਮਹਾਰਾਜ, ਭਰ ਦੇ ਟੈਂਕ ਅੰਕਲ ਕਹਿੰਦਾ। ਉਹ ਲਾ ਲਿਆ। ਉਹ ਅੰਕਲ ਇੱਧਰ ਆ ਜਾ। ਆ ਚੀਨਾ ਬਾਈ, ਅੰਕਲ ਨੇ ਵੀ ਢਾਠਾ ਮੰਨ ਲਿਆ ਬਾਈ, ਅੱਜ ਢਾਠੀ ਮਾਰ ਲਈ। ਦੇਖੋ ਉਹ ਕਰਦਾ ਬਹੁਤ ਆ ਬਾਈ, ਫੇਰ ਚੜ ਜਾਂਦਾ ਏ। ਬਾਕੀ ਆਪਾਂ ਵੀ ਇੱਧਰ ਨੂੰ ਚੱਲਦੇ ਬਾਈ ਟਰੈਕਟਰ ਤੇ। ਮੌਸਮ ਖਰਾਬ ਹੈ ਯਾਰ, ਮੌਸਮ। ਚੀਨਾ ਬਾਈ ਚੈਕਿੰਗ ਵਾਲਾ ਮਾਸਟਰ ਹੈ, ਸਵੇਰੇ ਸਵੇਰੇ ਇੱਕ ਵਾਰ ਚੈੱਕ ਕਰਦਾ ਏ। ਅੰਕਲ ਇੰਨਾ ਕਰਦਾ ਚੜਦਾ ਯਾਰ।
ਹਾਂ ਸਰੀਰ ਢਿੱਲਾ ਜਿਹਾ ਸਾਲਾ।
ਹਾਂ ਢਿੱਲਾ ਹੈ ਚੀਨਾ, ਠੀਕ ਹੈ, ਓਕੇ ਆ। ਬਾਕੀ ਦੇਖ ਲਓ ਬਾਈ ਤੇੜਾ ਵਾਟੀਆਂ ਪਿਆ ਮੰਡ ਜੀ ਧਰਤੀ 'ਚ, ਫੁੱਲ ਡਾਕਰ ਜ਼ਮੀਨ ਇੱਧਰ। ਗੁੱਲੀ ਡੰਡਾ ਹੈਗਾ ਜੱਗੇ ਦੇ ਵੀ ਐਤਕੀ ਕਾਫੀ ਬਾਈ ਮੰਡ ਏਰੀਏ 'ਚ, ਮੋਲੀ ਦੇ ਖੇਤ ਦੇ ਸਾਹਮਣੇ ਆ ਦੇਖੋ। ਲਓ ਜੀ ਬਾਈ ਚੀਨੇ ਬਾਈ ਨੇ ਹੁਣ ਲਾਤਾ ਬੰਬੂ। ਅੰਕਲ ਦੇਖੋ ਇਹਦਾ ਬਾਂਹ ਖੜੀ ਕਰਦਾ ਹੋਇਆ।
ਉਹ ਜੀ ਬਾਈ ਜੱਗਾ ਕਮੈਨ ਪਰ ਹੈ ਤੇ ਅੰਕਲ ਥੱਲੇ ਲੱਗਿਆ ਵਾ ਬੱਲਾ ਫੜਨਾ, ਟੈਂਕ ਭਰਨੇ ਵਾਲਾ। ਆਪਾਂ ਵੀ ਬਾਈ Arjunvelly ਦੇ ਨੇੜੇ ਨੂੰ ਹੋ ਗਏ ਤੇ ਲਾਈਏ ਟਿਕਾਣੇ ਜੇ ਫਿਰ, ਤੇ ਬੰਬੂ ਕਢਾਈਏ ਬਾਈ ਦਾਣੇ ਵਾਲਾ। ਪਹਿਲਾ ਬੰਬੂ ਭਰ ਗਿਆ। ਇਹ ਵੀ ਬਾਈ ਜਿੱਥੇ ਲਾਇਆ ਪਿਆ ਖੇਤ ਗਿੱਲਾ ਏ, ਇੱਥੇ ਨੂੰ ਕੰਬਾਈਨ ਨਹੀਂ ਤਾਰੀ, ਕੰਬਾਈਨ ਪਰੇ ਨੂੰ ਤਾਰੀ ਆ। ਬਾਕੀ ਚੱਲਦੇ ਲੈ ਕੇ ਇਹਨੂੰ ਬਾਈ ਹੁਣ। ਲਓ ਜੀ ਬਾਈ ਗਿੱਲੇ ਖੇਤ ਨੂੰ ਕੱਢ ਲਿਆ, ਇਹ ਫਸ ਗਿਆ ਤਾਂ ਸਲਿੱਪ ਮਾਰ ਮਾਰ ਨਿਕਲਿਆ, ਕਰਤਾ ਦਾ ਕੰਮ ਹੋਈ ਆ। ਦੇਖੋ ਖੇਤ ਬਹੁਤ ਗਿੱਲਾ ਬਾਈ, ਆਹ ਤਾਜ਼ਾ ਹੀ ਪਾਣੀ ਲੱਗਿਆ ਪਿਆ। ਉਹ ਦੇਖੋ ਗਾਰਾ ਚੱਕ ਚੱਕ ਮਾਰਿਆ ਟਰੈਕਟਰ ਨੇ ਪਿੱਛੇ ਨੂੰ। ਲਓ ਜੀ ਬਾਈ ਪਹਿਲਾ ਟੈਂਕ ਭਰ ਗਿਆ। ਅੰਕਲ ਕਿਆ ਹੋ ਗਿਆ? ਕੁੱਤਾ ਲਿਟ ਗਿਆ ਕਿ ਸੂਰ?
ਪਤਾ ਨਹੀਂ। ਹਾਂ, ਸੂਰ ਸਾਹ ਲੇਟ ਗਿਆ।
ਸੂਰ ਲਿਟ ਗਿਆ। ਹੈਲੋ, ਗੋਪਾਲ ਵੀ ਪਹੁੰਚ ਗਿਆ ਬਾਈ, ਅੱਜ ਮੁੰਡੇ ਨੂੰ ਛੁੱਟੀ ਦੀ, ਇਹ ਵੀ ਪਹੁੰਚ ਗਿਆ। ਲਓ ਜੀ ਬਾਈ ਕਣਕ
ਡਰਾਈਵਰ ਨੂੰ ਆਗ ਲੈਂਦਾ ਇੱਕ ਜਿਹੜਾ ਇੱਧਰ ਇੱਕ ਉੱਧਰ ਇੱਕ ਇੱਧਰ ਇੱਕ ਉੱਧਰ।
ਜਿਹਨੇ ਕਿਹਾ ਨਾ ਜਿਹਨੇ ਲੱਗਿਆ ਤਾਰ ਨੂੰ ਹੱਥ ਪਾਉਂਦਾ ਦੇਖ ਲੈ, ਤਾਰਾਂ ਕੇ ਪੰਗੇ ਲੈਂਦਾ। ਕਰੰਟ ਨਹੀਂ ਹੈਗਾ, ਦੇਖਿਆ ਕਰਦਾ ਕਿੰਨਾ ਕੁ ਉੱਪਰ ਨਾ
ਜਮਾ ਨੀ ਕਰਦਾ, ਤਾਰ ਨੂੰ ਹੱਥ ਲਾ ਕੇ ਡਰਾਈਵਰ ਨੂੰ ਹੱਥ ਲਾਤਾ।
ਸੀਨਾ ਡਰਦਾ ਨਹੀਂ, ਕਰਦਾ ਕਿੰਨਾ ਕੁ। ਬਾਕੀ ਭਾਈ ਸੀਨਾ ਦਾ ਹੁਣ ਡਿਊਟੀ ਹੇਠਾਂ ਖਤਮ ਹੋ ਗਈ, ਉੱਪਰ ਚੜ ਗਿਆ, ਪਤਾ ਹੀ ਲੱਗਿਆ ਕਿੱਧਰ ਨੂੰ ਚੜਿਆ ਇਹ। ਜਿਹਨੇ ਪਿੱਛੇ ਚੜਿਆ ਸੀਨਾ ਬਾਈ ਨੰਗੀਆਂ ਤਾਰਾਂ ਨੂੰ ਹੱਥ ਲਾਉਂਦਾ ਹੋਰੇ ਬਾਹਰਲੀ ਸਾਈਡ।
ਆਰਾ ਕਿਤੇ ਪੰਪ ਤੇ ਗਿਆ ਤਾਰ
ਕਿਹੜਾ ਪੰਪ ਤੇ ਦੇ ਲੈ ਦੇਖ।
ਆ ਖੰਭਾ ਤੋੜਦਾ ਖੰਭਾ
ਹਾਂ ਬਾਈ
ਆ ਯਾਰ, ਖੇਤਾਂ ਵਾਲੇ ਵੀ ਚਾਹੀਦਾ, ਤਾਰਾਂ ਨਹੀਂ ਬਚਣੀਆਂ ਚਾਹੀਦਾ, ਤਾਰਾਂ ਘੱਟੋ ਘੱਟ ਉੱਚੇ ਚਕਾਓ ਅੱਧੇ ਫੁੱਟ ਉੱਚੇ ਵੀ ਉੱਚਾ ਤਾਰਾਂ ਦਾ ਵੀ।
ਜਗੇ ਤਾਰਾਂ ਉੱਚੀਆਂ ਜਗਾ ਓਏ। ਆਰੇ ਤਾਰਾਂ ਜਮੀ ਨੀਵੀਆਂ ਏ।
ਭਾਈ
ਹਾਂ ਤਾਰਾਂ ਚੈੱਕ ਕਰਾ ਓਏ, ਆ ਤਾਰਾਂ ਨੀਵੀਆਂ ਜਗੇ, ਤਾਰਾਂ ਲੋਡ ਕਰਾਓ। ਚੱਲਦੇ ਕੰਮ 'ਚ। ਜਿਹਨੇ ਮੌਸਮ ਕਿਆ ਹੈ ਬਾਈ?
मौसम सुहाना है, मी कहना मैंने आना है, मैंने तुम ना आना नहीं।
ਆਣਾ ਹੈ ਨਾ ਵੇ।
ਆ ਟਰੈਕਟਰ ਦੀ ਗੁੱਡੀ ਟੁੱਟ ਗਈ ਹੈ।
ਟਰੈਕਟਰ ਦੀ ਗੁੱਡੀ ਟੁੱਟ ਗਈ। ਵਾਲੇ ਬਾਈ ਗੁੱਡੀ ਲੱਭਦੀ, ਕਹਿੰਦਾ ਗੁੱਡੀ ਟੁੱਟ ਗਈ ਟਰੈਕਟਰ ਦੀ।
बैठे करा रहे हो
ਉਹ ਰਾਊਟ ਵੈਲਡਿੰਗ ਹੋ ਜੂਗੀ ਬਾਈ,
ਹੋ ਜੂਗੀ ਜੀ।
ਰਾਊਟ ਵੈਲਡਿੰਗ ਨਹੀਂ ਹੋਊ, ਚੇੜ ਤਾਂ ਲੱਗ ਜੂਗੀ ਫੇਰ ਬੁੱਕ ਕੇ ਲਾ ਚੇੜ ਲਾ ਦੂਗੇ, ਟੁੱਟ ਜੇ ਕਰਦੀ ਆ। ਇਹ ਵੀ ਟਰਾਲੀ ਟਰੂਲੀ ਚ ਵੱਜ ਜਾਂਦੀ ਆ, ਮੋੜ ਦੇ ਨਾ ਬਾਈ ਜ਼ਿਆਦਾ ਫਿਰ
ਤੇਰੇ ਪਾਪੇ ਨੂੰ ਕਹਿੰਦੇ ਥੁੱਕ ਨਾ ਚੇੜ ਦੇਵੇ,
ਤੇੜ ਦੂਗਾ।
ਉਹਦਾ ਥੁੱਕ ਵੀ ਆ ਚੀੜਾ ਛੇੜ।
ਅੰਕਲ ਕਿੱਥੇ ਆ?
ਓਏ
ਅੰਕਲ ਨੂੰ ਕਿੱਧਰ ਆਇਆ ਸਾਡੇ ਕੋਲ ਹੁਣ, ਬਸ ਬਹੁਤ ਹੋ ਗਿਆ।
ਬਾਈ ਜੱਗਾ ਨਹੀਂ ਉਤਰਦਾ ਹੈਗਾ, ਸ਼ੌਂਕ ਪੂਰਾ ਉਹਨੂੰ ਹੈ ਜਿਹਨੇ ਵੀ ਉਤਰਦੇ ਉੱਪਰ ਤੇ। ਪਹਿਲਾਂ ਅੰਕਲ ਬੈਠੇ ਕਰਦਾ ਤਾ, ਹੁਣ ਜੱਗਾ ਬੈਠਣ ਲੱਗ ਗਿਆ।
ਹਾਂ, ਕੁਰਸੀ ਸੀਟ ਸੰਭਾਲ ਲਈ।
ਸੀਟ ਸੰਭਾਲ ਲਈ ਹੈ, ਕੁਰਸੀ ਬਦਲਦੀ।
ਕੁਰਸੀ ਵਾਲਾ ਕੁਰਸੀ ਨਹੀਂ ਛੱਡਦੇ।
ਹੂੰ ਬਾਕੀ ਬਾਈ
ਗਾ ਪੇ ਜੱਗੇ ਦਾ ਗਾ ਪੇ ਜੱਗੇ ਦਾ ਮੁੰਡਾ ਖੜੇ ਕਰੂੰਗਾ ਫਿਰ।
ਵਿਗਾਨ ਮੁੰਡਾ ਹੈ।
ਹਾਂ,
ਖੰਭਿਆਂ ਕਰਕੇ ਨਾ ਫਾਂਟਾ ਜਿਹੀਆਂ ਕਦੇ ਇੱਧਰ ਲਾਉਣੀ ਪੈ ਗਈ, ਇੱਧਰ ਪੱਧਰਾ ਜਿਹਾ ਖੇਤ ਨਹੀਂ ਹੈਗਾ।
ਹੁਣ ਨਹੀਂ ਆਉਂਦਾ ਜੱਗੇ ਦਾ ਮੁੰਡਾ ਨਾ ਮਸ਼ੀਨ ਪਰ ਬਹੁਤ।
ਜੱਗੇ ਦਾ ਮੁੰਡਾ ਕਰਦਾ ਜ਼ਿਆਦਾ, ਇਹ ਸਕੂਲ ਲਾਇਆ ਪਿਆ, ਪੜਨ ਗਿਆ ਪਿਆ।
ਹਾਂ, ਸ਼ੌਕ ਹੁਣ ਵੀ ਬਹੁਤ ਆ ਬਾਈ।
ਹੂੰ ਹਾਂ,
ਮਸ਼ੀਨ ਪਰ ਤੇ ਉਤਰਦਾ ਉਹ ਵੀ ਨਹੀਂ ਹੈਗਾ, ਖੜੀ ਮਸ਼ੀਨ ਪਰ ਸਟੀਅਰਿੰਗ ਨੂੰ ਐ ਕਰੀ ਜਾਂਦਾ।
ਸ਼ੌਕ ਆ ਨਿਆਣੇ ਨੂੰ।
ਹਾਂ,
ਲੈ ਭਾਈ ਗੇਟ ਜੇ।
ਪੁੱਛੇ ਕਰਦੇ ਤੇ ਵੀ ਕਿਆ ਟਰੈਕਟਰ, ਕਹਿੰਦਾ ਜੱਗਾ ਜੌਂਡੀਅਰ ਲੈ ਕੇ ਜਾਊਂਗਾ, ਕਹਿੰਦਾ ਅਰਜਨ ਲੈ ਕੇ ਜਾਊਂਗਾ, ਇਹ ਕਹਿੰਦਾ ਮਸ਼ੀਨ ਮੈਂ ਲੈ ਕੇ ਜਾਊਂਗਾ।
ਹਾਂ, ਮੁੰਡਾ ਕਹਿੰਦਾ ਹਾਂ ਠੀਕ ਹੈ।
ਹਾਂ,
ਅੰਕਲ ਕਿਆ ਲਿਆਇਆ
ਆ ਬਾਲੇ ਲਿਆ ਜੀ ਹਮੇ ਚੀਨੇ ਜਮੇ ਪੱਟੀ ਮੇਸ ਹੋ ਗਈ, ਡੇਢ ਕਿਲੋ ਜੀ ਇੱਕ ਬੰਬੂ ਹੋਇਆ ਜੀ।
ਇਹ ਕਮਾਲ ਦੀ ਗੱਲ ਹੈ।
ਦੇਖ ਲੈ।
ਆਹ ਗੱਲ ਆ ਯਾਰ,
ਜਿਹਨੇ ਕਿੰਨੇ ਬੰਬੂ ਹੋ ਗਏ, ਕਦੂਆ ਭਰ ਰਿਹਾ।
ਦੇਖੋ ਤੁਸੀਂ ਪਾਉਂਦੇ ਟਰਾਲੀਆਂ, ਤੁਸੀਂ ਲਗਾਉਂਦੇ ਆ।
ਅੱਧਾ ਕੁ ਬੰਬੂ ਪਿਆ, ਉਹ ਵੀ ਅੱਧਾ ਕਾ ਹੋ
ਅੰਕਲ ਹੁਣ ਦੱਸ ਕਿਹੜਾ ਬੀਜ ਵਧੀਆ?
ਯਾਰ। ਅੱਠ ਸੌ ਉਣਹੱਤਰ ਵਧੀਆ, ਛੱਬੀ ਦਾ ਡੋਬ ਗਿਆ ਜਮੇ ਯਾਰ।
ਛੱਬੀ ਡੋਬ ਗਿਆ, ਕਹਿੰਦਾ ਉਣਹੱਤਰ ਵਧੀਆ।
ਇਹ ਤਾਂ ਮੈਂ ਕਹਿੰਦਾ ਦਸ ਦਾ ਬਾਰਾਂ ਬਾਰਾਂ ਤੇ ਅੱਠ ਦਾ ਕਦੋਂ ਪੱਟ ਹੋਣਗੇ ਡੇਢ ਕਿੱਲੇ ਚ।
ਬਾਕੀ ਬਾਈ ਦੂਆ ਬੰਬੂ ਹਲੇ ਭਰਿਆ ਨਹੀਂ ਹੈਗਾ,
ਇਹ ਤਾਂ ਯਾਰ ਇਹ ਪਾਣੀ ਨੇ ਦੱਬ ਲਿਆ ਹੁਣ।
ਪਰ ਲਾਣ ਬਹੁਤ ਅੰਕਲ। ਪਾਲ ਵਜਰਾ ਬੰਬੂ ਪਾਉਣਾ, ਇਹਦਾ ਬੰਬੂ ਨਹੀਂ ਭਰਦਾ ਹੈਗਾ। ਉਹ ਭਰਿਆ ਕਣਕ ਹੈ ਇਹ।
ਪਾਲ ਮਾਰਨ ਨੂੰ ਰੂਹ ਵੀ ਨਹੀਂ ਕਰਦੀ ਸਾਲੀ। ਕਣਕ ਨਾ ਬਾਅਦ ਦਸ ਹੋ ਜਾਏ, ਇੱਕ ਵਾਰ ਪਾਣੀ ਦੱਬ ਲਵੇ, ਉਹ ਕਾਮਯਾਬ ਨਹੀਂ ਮੁੜ ਕੇ ਹੁੰਦੀ।
ਹੂੰ ਹਾਂ
ਰੇ ਪਾਣੀ ਜਿੰਨਾ ਮਰਜ਼ੀ ਪਾਈ ਜਾਵੇ ਫਿਰ।
ਅੰਕਲ ਮੌਸਮ ਬਾਰੇ ਜਾਣਕਾਰੀ ਵੀ ਦੇ ਦੇ।
ਮੌਸਮ ਤਾਂ ਇਹ ਹੈ ਜੀ ਮਾੜਾ ਮੋਟਾ ਜਿਹਾ, ਕੁਛ ਨਹੀਂ ਹੈਗਾ, ਲੱਗ ਜਾਣਾ।
ਜਲੰਧਰ ਮੀਂਹ ਪੈ ਰਿਹਾ।
ਹੈਂ ਕਿੱਥੇ ਪੈਂਦਾ ਹੋਊਗਾ ਭਾਈ,
ਹਾਂ ਫੋਨ ਆਇਆ ਤਾਂ ਜਲੰਧਰ। ਹਾਂ ਬੱਦਲ ਬਾਈ ਹੋਈ ਵੀ ਆ ਆਪਣੇ।
ਉਹ ਮਾਰਦੇ ਜਿਹਨੇ ਧਿਆਨ ਲਾ ਕੋਈ ਯਾਰ, ਇੱਕੇ ਬੰਬੂ ਵੀ ਨਹੀਂ ਭਰਿਆ ਸਵੇਰ ਦਾ।
ਉਹ ਆ ਗਿਆ ਆ ਗਿਆ, ਸ਼ੀਸ਼ੇ 'ਚ ਦਿਖਣ ਲੱਗ ਗਿਆ। ਚੱਲ ਬਾਲ ਓਏ।
ਚੱਲ ਪਾ ਆ ਤਾਂ ਬੀਜ ਡੋਬ ਗਿਆ ਜਮਾ ਯਾਰ, ਜਮਾ ਹੀ ਨਹੀਂ ਯਾਰ, ਪੱਟੀ ਮੇਸ ਹੋ ਗਈ।
ਅੰਕਲ ਵੀ ਠੀਕ ਨਹੀਂ ਹੈ?
ਇਹ ਤਾਂ ਨਿਕਲੇ ਕੁਛ ਨਹੀਂ ਸਾਲਾ, ਡੇਢ ਕਿਲੋ ਜੀ ਇੱਕ ਬੰਬੂ ਯਾਰ।
ਆਲੇ ਦੂਆ ਬੰਬੂ ਪੈ ਰਿਹਾ ਹੁਣ,
ਉਹ ਨਹੀਂ ਕੁਛ ਨਹੀਂ ਹੈਗਾ ਕੰਮ, ਇਹ ਤਾਂ ਦਸ ਬਾਰਾਂ ਦੇ ਜਾਊਗਾ ਬਸ। ਪਾਣੀ ਨੇ ਮਾਰ ਲਈ ਕਣਕ ਦੇ ਹਿੱਸਾ ਨਹੀਂ ਪਾਣੀ ਕੱਢ ਦੇ।
ਵਿੱਚ ਵੀ ਪੈ ਰਹੀ ਹੈ ਕਿ ਥੱਲੇ ਤਾਂ ਨਹੀਂ ਗਿਰਦੀ?
ਉਹ ਦੇਖ ਲਿਓ ਯਾਰ, ਕੋਈ ਜੱਗਾ ਨਾ ਨਾ ਜਮਾ ਹੀ।
ਤਾਂ ਵਿੱਚੇ ਰਹੀ ਆ। ਦੂਆ ਬੰਬੂ ਪੈ ਗਿਆ ਬਾਈ ਹੁਣ।
ਅੰਕਲ ਕਹਾ ਲਾ ਲਾ ਬਸ ਜੱਗੇ ਦਾ ਵੀ ਰਹਿ ਗਿਆ ਬਾਈ, ਕਿਆਰਾ ਜਿਹਾ ਹੋ ਚੱਲਿਆ ਵਿਹਲਾ ਹੁਣ। ਜਿਹਨੇ ਆਈ ਖੱਤੀ ਰਹਿ ਗਈ ਆ ਲੈ, ਉਹ ਵੀ ਪਿਆ ਬਾਈ ਹਲੇ ਇੱਕ ਦੋ ਫਾਂਟਾ।
ਇਹ
ਅੰਕਲ ਕਹਿੰਦਾ ਹਨੇਰਾ ਆ ਗਿਆ। ਕਿੰਨੇ ਮਿੰਟ ਅੰਕਲ?
ਉਹ ਮਹਾਰਾਜ ਦਸ ਮਿੰਟ ਦੇ ਦੇਵੇ ਬਾਬਾ ਸੱਚੇ ਪਾਤਸ਼ਾਹ, ਹੈ ਸੂਰਜ ਦੇਵਤਾ। ਦਸ ਮਿੰਟ ਦੇਖਤਾ ਸੀ ਤੂਫਾਨ ਕਹੇ ਜਿਹਾ ਚੜਿਆ।
ਦਸ ਮਿੰਟ ਬਾਈ। ਆਹ ਸਾਈਡ ਤੇ ਮੌਸਮ ਜਮੀ ਕਾਲਾ ਹੋ ਗਿਆ
ਇਹ ਕਿਉਂ ਮਾਰ ਲੈ, ਡੇਢ ਬੰਬੂ ਹੋਇਆ ਦੋ ਕਿੱਲਿਆਂ ਚੋਂ।
ਇਹ ਪੈ ਸਕਦਾ, ਇਹ ਪੈ ਸਕਦਾ ਬਾਈ, ਇਹ ਪੈ ਸਕਦਾ।
ਹੈ। ਪੈ ਸਕਦਾ?
ਇਹ ਕਾਲਾ ਨਾ ਜ਼ਿਆਦਾ ਸਾਲਾ ਬੱਦਲ।
ਉਹ ਪਾਲ ਝਾੜੇ ਨਹੀਂ ਨਿਕਲਿਆ, ਉਹ ਰੱਬਾ।
ਹਾਂ
ਡੇਢ ਬੰਬੂ ਦੋ ਕਿੱਲੇ ਚੋਂ ਹੋਇਆ ਬਾਈ, ਕਿਆ ਕਰੀਏ, ਜਮੇ ਪਾਣੀ ਨਹੀਂ ਮਾਰਦੀ ਕਣਕ ਦਾ।
ਲੈ ਬਾਈ ਆ ਗਈ ਰਾਣੀ ਸੁੰਦਰਾ
ਪਾ ਦੋ ਪਾ ਦੋ, ਜਿਹੜੇ ਚਾਰ ਪੰਜ ਦਾਣੇ ਹੈਗੇ ਵਾਦੇ ਪਾ ਦੋ ਪਾ ਦੋ।
ਬਾਈ। ਤੀਆ ਬੰਬੂ ਪੈ ਗਿਆ।
ਭਾਈ ਕੇ ਬੰਬੂ
ਲਓ ਜੀ ਬਾਈ, ਤਿੰਨ ਬੰਬੂ ਵਿੱਚ ਪਹਿਲੇ, ਚੌਥਾ ਹਲੇ ਊਣਾ ਜਾ ਹੋ ਗਿਆ। ਅੰਕਲ ਕਹੀ ਵਾਲਾ ਤੀਹ ਕੁਇੰਟਲ ਹੈ, ਪਤਾ ਨਹੀਂ ਬਾਈ ਕਿੰਨੀ ਹੈ। ਬਾਕੀ ਖੇਤ ਵੱਢ ਹੋ ਗਏ ਸਾਰਾ। ਮੌਸਮ ਖਰਾਬ ਤਾਂ ਰੱਬ ਨੇ ਟਾਈਮ ਦੇ ਦਿੱਤਾ, ਪਰ
ਦੇਤਾ ਜੀ ਦੇਤਾ ਮਹਾਰਾਜ, ਮਾਤਾ ਨੇ ਛੱਡਤੀ ਜੋਤ,
ਸ਼ਰਤੀ ਕੰਮ ਹੋ ਗਿਆ ਫਤਿਹ।
ਕੰਮ ਹੋ ਗਿਆ ਜੀ।
ਅੰਕਲ ਆ ਪਵਾ ਲਾ ਹੁਣ ਟਿਕਾਣੇ ਇਹ ਦੇਖ ਕੇ।
ਹਾਂ ਹਾਂ, ਉਰੇ ਬਾਤ ਨੇ ਬਸ ਠੀਕ ਹੈ।
ਆ ਮੂਰੇ ਹੀ ਪਾਇਓ, ਪਿੱਛੇ ਨਾ ਪਾਇਓ।
ਉਹ ਜੀ ਨੇ ਉਹ ਦੇਖਦਾ ਤੀਹ ਕੁਆਂਟਲ ਹੋਣਗੇ ਆਮ ਕਹੇ ਸਰਾ ਭਗਤ ਬੰਦਾ ਵਿਚਾਰਾ, ਇਹ ਸੱਚੀ ਗੱਲ ਕਹਿੰਦਾ ਆਮ ਉਰੇ ਦੇਖ ਕੇ ਦੱਸੇ ਬਈ ਤੀਹ ਹੋ ਜਾਣਗੇ।
ਜਿਹਨੇ ਸਹੀ ਕੰਡਾ ਲਾ ਦੇ ਹੁਣ, ਜਿਹਨੇ ਤਿੰਨ ਬੰਬੂ ਆ, ਚੌਥਾ ਕਿੰਨੇ ਆ?
ਦੇਖ ਲਓ, ਹਿਸਾਬ ਲਾ ਲਓ ਤੁਸੀਂ, ਅਨਪੜ੍ਹ ਬੰਦੇ ਆ।
ਕਿੰਨਾ ਪੈਂਦਾ ਇੱਕ ਬੰਬੂ ਚ?
ਪੈਂਦੀ ਆ ਸਾਰਾ ਨਹੀਂ ਪੈਂਦੀ।
ਸਾਰਾ ਹੁੰਦੀ ਹੈ। ਚੱਲ ਭਾਈ ਨਿਬੜ ਗਿਆ ਕੰਮ। ਉਹ ਚੀਨੇ ਜੱਗੇ ਤਾਰ ਦੇ ਫੜ ਕੇ। ਅੰਕਲ
ਕਣਕ ਅਸਲ ਮਾਨਾ ਚੀਨੇ ਆ ਦੇਖਾ, ਇਹ ਸਾਲੀ ਪਾਣੀ ਨੇ ਪਹਿਲਾਂ ਹੀ ਮਾਰ ਲਈ, ਇਹ ਤਾਂ ਜੜਾਂ ਹੀ ਖੇਡਦੀ ਆ ਕਣਕ ਦੀਆਂ।
ਉਹ ਅੰਕਲ ਜੱਗੇ ਨੂੰ ਫੜ ਕੇ ਤਾਰਨਾ ਪੈਣਾ। ਉਧਰ ਦੀ ਵੜਿਆ ਵਾ। ਉਹ ਆ ਜਾ ਹੁਣ, ਤੇਲ ਚੋਈਏ।
ਉਹ ਫੋਰਮੈਨ ਉਹ ਝਾੜਦੀ ਹੈਗਾ ਤੀਹ ਕੁਆਂਟਲ ਮਸੀਂ ਆ।
ਲਓ ਜੀ ਬਾਈ, ਕੰਮ ਗਿਆ ਨਿਬੜ। ਉਹ ਜੱਗੇ ਤੇਲ ਚੋਈਏ, ਬਲੇਡ ਤਿੱਖੇ ਆ ਵਿੱਚ ਹੈ। ਜੱਗਾ ਦੇ ਟੈਂਕ 'ਚ ਦਾਣੇ ਦੇਖਦਾ ਇਹ ਹੈਗੇ ਬਾਈ।
ਜੱਗੇ ਯਾਰ ਅੰਕਲ ਨੇ ਤਾਂ ਮੇਰਾ ਲਹੂ ਪੀ ਲਿਆ। ਤੀਹ ਕੁਆਂਟਲ, ਵੀਹ ਕੁਆਂਟਲ, ਤੂੰ ਆਪਣਾ ਕੰਡਾ ਕਰਾ ਲਿਆ ਪਹਿਲਾਂ ਜਾ ਕੇ।
ਉਹ ਕੰਡਾ ਹੀ ਕਰਾਉਣਾ ਇਹ ਤੱਕ ਕਣਕ ਜਮੇ ਅੱਠ ਸੌ
ਲੈ।
ਇੱਧਰ ਟੈਨ ਲਾ ਕੇ ਫਟਾਫਟ।
ਛੱਬੀ ਨਾਲ ਬੀਜੋ ਬਾਈ ਕੋਈ ਵੀ, ਅੱਠ ਸੌ ਛੱਬੀ ਨਾਲ ਬੀਜੋ ਜਮੇ ਹੀ।
ਜਮਾ ਹੀ ਖਾਲੀ ਕਰੀਦਾ ਹੁੰਦਾ।
ਕੁਲਫੀ ਜੋਗੀ ਤਾਂ ਹੋ ਗਈ।
ਲੈ ਕੁਲਫੀ ਜੋਗੀ ਕਿੱਥੇ ਹੋਈ ਆ ਅੰਕਲ? ਕੁਲਫੀ ਖਾਧੀ ਵੀ ਹੈਗੀ ਆ, ਕੁਲਫੀ ਜੋਗੀ ਕਰ ਲੈਂਦੇ ਆ।
ਅੱਠ ਸੌ ਛੱਬੀ ਨਾਲ ਬੀਜੋ ਬਾਈ ਕੋਈ ਵੀ। ਹੋਰ ਮਨ ਅੱਠ ਸੌ ਛੱਬੀ ਨਾਲ ਬੀਜੋ ਭਾਈ, ਕਹਿ ਦਿਓ ਲੋਕਾਂ ਨੂੰ ਕਿਆ ਫਾਇਦਾ।
ਕਾਹਦੇ ਅੰਕਲ?
ਉਹ ਯਾਰ ਦੋ ਕਿੱਲੇ ਜਾਂ ਡੇਢ ਬੰਬੂ ਲੁੱਟਣੀ ਸਾਲੀ ਚ ਭਰ ਮਾਰ।
ਲੈ
ਤੁਹਾਨੂੰ ਚਕਾਤੀ, ਕਿਰਪਾ ਹੋ ਗਈ ਚੱਲ ਤੂੰ।
ਚੱਲ ਫਿਰ ਚੱਲੀਏ ਹੁਣ। ਲਓ ਜੀ ਭਾਈ, ਹੋ ਗਏ ਵਿਹਲੇ, ਚੱਲੇ ਘਰ ਨੂੰ ਹੁਣ। ਤੇ ਉੱਧਰ ਵੀ ਉਹ ਲਾਉਣ ਲੱਗੇ ਆਪਣਾ ਕਟਰ ਬਾਲ ਜਾ। ਸਾਡੇ ਮੋਟਰਸਾਈਕਲ ਇੱਧਰ ਖੜੇ ਜੀ ਦੂਜੀ ਸਾਈਡ।